ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਜਿਵੇਂ ਕਿ ਤੁਹਾਨੂੰ ਪਤਾ ਸਾਰਿਆਂ ਨੂੰ, ਪੰਜਾਬ ਭਰ ਵਿੱਚ ਕਿਸਾਨ ਜਥੇਬੰਦੀ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ। ਅੱਜ ਅਸੀਂ ਬਰਨਾਲਾ ਸ਼ਹਿਰ ਵਿੱਚ ਖੜੇ ਹਾਂ। ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਅਨਿਲ ਨਾਲਾ ਜੀ ਆ, ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ, ਬਾਜ਼ਾਰ ਖੁੱਲੂਗਾ ਜਾਂ ਨਹੀਂ ਖੁੱਲੂਗਾ। ਸਰ, ਸਤਿ ਸ਼੍ਰੀ ਅਕਾਲ DainikSavera। ਸਰ, ਕੀ ਕਹਿਣਾ ਚਾਹੋਗੇ?
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਬਾਜ਼ਾਰ ਬੰਦ ਰਹੇਗਾ, ਨਹੀਂ ਰਹੇਗਾ ਜੀ?
ਬਾਜ਼ਾਰ ਅੱਜ ਵਪਾਰ ਮੰਡਲ ਵੱਲੋਂ ਤਾਂ ਵਪਾਰ ਖੁੱਲ੍ਹੇ ਰੱਖੇ ਗਏ ਨੇ ਵਪਾਰੀਆਂ ਦੀਆਂ ਦੁਕਾਨਾਂ, ਤੇ ਕੋਈ ਕਿਸਾਨ ਜਥੇਬੰਦੀਆਂ ਨੇ ਵਪਾਰੀਆਂ ਨਾਲ ਤਾਲਮੇਲ ਨਹੀਂ ਕੀਤਾ, ਕੋਈ ਵਪਾਰ ਮੰਡਲ ਨਾਲ ਤਾਲਮੇਲ ਨਹੀਂ ਕੀਤਾ। ਤੇ ਬਾਕੀ ਬਾਰ-ਬਾਰ ਬੰਦ ਕਰਕੇ ਕਾਰੋਬਾਰ ਪਹਿਲੇ ਨਹੀਂ ਹੈਗੇ, ਵਪਾਰ ਪਹਿਲੇ ਹੀ ਖਤਮ ਹੋਇਆ ਹੋਇਆ। ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਜਿਹੜੀਆਂ ਵੱਡੀਆਂ ਕੰਪਨੀਆਂ ਸੀ, ਕੁਛ ਤਾਂ ਪੰਜਾਬ 'ਚ ਆਪਦੇ ਕਾਰੋਬਾਰ ਚੱਕ ਕੇ ਲੈ ਗਈਆਂ, ਜਿਹੜੀਆਂ ਨਵੀਆਂ ਆਉਣਾ ਚਾਹੁੰਦੀਆਂ ਸੀ ਉਹ ਵੀ ਇਹ ਹਾਲਾਤਾਂ ਦੇ ਦੇਖਦੇ ਹੋਏ ਆਉਂਦੀਆਂ ਨੇ। ਵੀ ਅੱਜ ਵੀ ਜਿਹੜਾ ਹੁਣ ਬੰਦ ਆ, ਕੋਈ ਸਾਰੀਆਂ 30-32 ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ, ਸਾਰੀਆਂ ਵੱਲੋਂ ਤਾਂ ਬੰਦ ਨਹੀਂ, ਕੁਛ ਵੱਲੋਂ ਬੰਦ ਹੈ, ਲੇਕਿਨ ਇਹ ਬਾਰ-ਬਾਰ ਬੰਦ ਕਰਕੇ ਕੋਈ ਹੱਲ ਨਹੀਂ। ਜਿਹੜੀ ਇਹਨਾਂ ਦੀ ਕੋਈ ਜਾਇਜ਼ ਮੰਗ ਹੈ, ਵਪਾਰੀ ਇਹਨਾਂ ਦੇ ਨਾਲ ਨੇ, ਉਹਦੇ ਵਿੱਚ ਜੇ ਸੈਂਟਰ ਨਾਲ ਹੈ ਤਾਂ ਸੈਂਟਰ ਦੇ ਸਿਸਟਮ ਨਾਲ ਇਹ ਆਪਦਾ ਚਲਾਉਣ, ਧਰਨੇ ਲਾਉਣ, ਪੰਜਾਬ ਹੈ ਤਾਂ ਪੰਜਾਬ ਦੇ ਵਿੱਚ ਆਪਦਾ ਮਤਲਬ ਕਿ ਸਰਕਾਰ ਦੇ ਵਿਰੁੱਧ ਧਰਨੇ ਲਾਉਣ। ਇੱਦਾਂ ਇਹ ਵਪਾਰ ਬੰਦ ਕਰਕੇ, ਬਾਜ਼ਾਰ ਬੰਦ ਕਰਕੇ, ਰਸਤੇ ਬੰਦ ਕਰਕੇ ਤਾਂ ਕੋਈ ਹੱਲ ਨਹੀਂ। ਇਹ ਤਾਂ ਲੰਬੇ ਸੰਘਰਸ਼ ਚੱਲਦੇ ਨੇ। ਵਾਰੀ ਵਾਰੀ ਬੰਦ ਕਰਕੇ, ਵਪਾਰ ਨੂੰ ਖਤਮ ਕਰਕੇ ਪੰਜਾਬ ਦਾ ਸੱਤਿਆਨਾਸ਼ ਹੋ ਜਾਂਦਾ ਦਿਨੋਂ ਦਿਨ। ਅਸੀਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗੇ। ਤੇ ਜੇ ਆਪਾਂ ਕਿਸਾਨੀ ਦੀ ਗੱਲ ਕਰੀਏ, ਕਿਸਾਨੀ ਦਾ ਤਾਂ ਸਾਰਾ ਸਿਸਟਮ ਚੱਲੀ ਜਾਂਦਾ, ਇਹ ਆਪਣੀਆਂ ਫਸਲਾਂ ਬੀਜ ਕੇ ਬੀਜਣ ਤੋਂ ਬਾਅਦ ਬਾਜ਼ਾਰਾਂ 'ਚ ਆ ਜਾਂਦੇ ਨੇ। ਤੇ ਇਹ ਸਿਸਟਮ ਸਾਰਾ ਗਲਤ ਹੈ। ਇਹਨਾਂ ਨੂੰ ਜੇ ਕੋਈ ਬੰਦ ਦਾ ਹੈ, ਵਪਾਰੀਆਂ ਨਾਲ ਮੀਟਿੰਗ ਕਰਕੇ ਤੇ ਦੁਕਾਨਦਾਰਾਂ ਨਾਲ ਕੋਈ ਗੱਲਬਾਤ ਕਰਕੇ ਕੋਈ ਇਹਨਾਂ ਨੂੰ ਨਿਸ਼ਚਿਤ ਕਰਨਾ ਚਾਹੀਦਾ। ਇਹ ਐਂ ਪੈਰਲਲ ਸਰਕਾਰਾਂ ਚਲਾਉਂਦੇ ਨੇ, ਆਦੇ ਫਰਮਾਨ ਜਾਰੀ ਕਰ ਦਿੰਦੇ ਨੇ ਵੀ ਅੱਜ ਸਾਰਾ ਕੁਝ ਬੰਦ ਰਹੋ, ਸਰਕਾਰੀ ਪ੍ਰਾਈਵੇਟ ਦਫ਼ਤਰ, ਪੈਟਰੋਲ ਪੰਪ, ਗੈਸ ਸਟੇਸ਼ਨ। ਤੇ ਇਹ ਕੋਈ ਤਰੀਕਾ ਥੋੜ੍ਹੀ ਹੈ ਵੀ ਜਿਹੜੇ ਆਪਣੇ ਸਕੂਲ ਦੇ ਬੱਚੇ ਨੇ, ਕਾਲਜਾਂ 'ਚ ਬੱਚੇ ਪੜ੍ਹਦੇ ਆ, ਕਿਸੇ ਦੀ ਕੋਈ ਮੈਡੀਕਲ ਪ੍ਰੋਬਲਮ ਹੈ, ਕਿਸੇ ਨੇ ਕੋਈ ਦੁੱਖ ਸੁੱਖ 'ਚ ਜਾਣਾ ਹੈ, ਐ ਸੜਕਾਂ ਜਾਮ ਕਰਕੇ ਐ ਤਾਂ ਕੋਈ ਸਿਸਟਮ ਨਹੀਂ ਹੈਗਾ। ਇਹਦਾ ਪੰਜਾਬ ਦਿਨੋਂ ਦਿਨ ਬਰਬਾਦ ਹੋਈ ਜਾਂਦਾ, ਹੋਰ ਬਰਬਾਦ ਹੋ ਜਾਊਗਾ। ਅਸੀਂ ਇਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ। ਕੋਈ ਕਿਸਾਨੀ ਦਾ ਮੁੱਦਾ ਹੈ, ਪਹਿਲਾਂ ਵੀ ਅਸੀਂ ਬਹੁਤ ਸਾਥ ਦਿੱਤਾ ਤੋਂ ਸੈਂਟਰ ਧਰਨੇ ਦਿੱਤੇ ਨੇ, ਬੰਦ ਕੀਤੇ ਆ, ਨਾਲ ਰਹਿੰਦੇ ਰਹੇ ਆ, ਸਭ ਕੁਝ ਕਰਦੇ ਰਹੇ ਆ। ਲੇਕਿਨ ਇਹਦੇ ਨਾਲ ਨਾਲ ਜਦੋਂ ਕੋਈ ਵਪਾਰੀ ਤੇ ਵਿਪਤਾ ਪੈਂਦੀ ਹੈ, ਧਰਨੇ ਲਾ ਕੇ ਕੁਛ ਜਥੇਬੰਦੀਆਂ ਨੇ ਵਪਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ, ਬਲੈਕਮੇਲ ਕੀਤਾ, ਉਹਨਾਂ ਤੋਂ ਪੈਸੇ ਲਏ ਨੇ, ਡਰਾ ਧਮਕਾ ਕੇ ਤੁਹਾਡੀ ਆਹ ਚੀਜ਼ ਖਰਾਬ ਹੋ ਗਈ, ਆਹ ਖਰਾਬ ਹੋ ਗਈ, ਉਦੋਂ ਇਹ ਫਿਰ ਵਪਾਰੀਆਂ ਦਾ ਕਿਉਂ ਨਹੀਂ ਸਾਥ ਦਿੰਦੇ? ਇਸ ਕਰਕੇ ਵਪਾਰ ਮੰਡਲ ਜਿਹੜਾ ਕਿਸਾਨੀ ਦਾ ਕੋਈ ਜਾਇਜ਼ ਮੁੱਦਾ ਨਾਲ ਹੈ, ਪਰ ਆਹ ਬੰਦ ਕਰਕੇ ਜ਼ਬਰਦਸਤੀ ਪੈਰਲਲ ਸਰਕਾਰਾਂ ਚਲਾ ਕੇ ਇਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ। ਐਂ ਦਾ ਹਫ਼ਤੇ ਦਾ ਪਹਿਲਾ ਦਿਨ ਹੈ ਸੋਮਵਾਰ, ਐਂ ਬੰਦ ਕਰਦੇ ਕਰਦੇ ਇਹਦਾ ਵਪਾਰ ਜਮਾਂ ਖਤਮ ਹੋ ਜਾਣਗੇ। ਦੂਜੀਆਂ ਸਟੇਟਾਂ ਜਿਹੜੀਆਂ ਪੰਜਾਬ ਤੋਂ ਪਿੱਛੇ ਸੀ, ਕਿਤੇ ਅੱਗੇ ਚਲੀ ਗਈਆਂ, ਪੰਜਾਬ ਦਿਨੋਂ ਦਿਨ ਪਿੱਛੇ ਜਾਂਦਾ। ਇਸ ਕਰਕੇ ਵਪਾਰੀਆਂ ਨੂੰ ਵਪਾਰ ਮੰਡਲ ਵੱਲੋਂ ਕੋਈ ਬੰਦ ਨਹੀਂ, ਅਪੀਲ ਹੈ ਆਪਣੀਆਂ ਦੁਕਾਨਾਂ ਖੋਲ੍ਹੋ।
ਹੁਣ ਵਪਾਰ ਮੰਡਲ ਕਿਸਾਨਾਂ ਨਾਲ ਖੜਾ ਨਹੀਂ ਖੜਾ ਜੀ?
ਅਸੀਂ ਤਾਂ ਪਹਿਲੇ ਦਿਨ ਤੋਂ ਹੀ ਖੜ੍ਹੇ ਹਾਂ ਜੀ ਕਿਸਾਨਾਂ ਦੇ ਮੁੱਦਿਆਂ ਨਾਲ। ਜਦੋਂ ਉਦੋਂ ਚੱਲਦਾ ਰਿਹਾ ਕਿੰਨੇ ਸਾਲ ਪਹਿਲਾਂ ਕਰਕੇ ਅਸੀਂ ਫਿਰ ਦਿੱਲੀ ਬਾਰਡਰ ਤੱਕ ਇਹਨਾਂ ਦੇ ਸਹਿਯੋਗ ਕਰਦੇ ਰਹੇ, ਪਰ ਹੁਣ ਇਹਦੇ ਵਿੱਚ ਲੋਕ ਪੋਲੀਟੀਕਲ ਰੋਟੀਆਂ ਸੇਕਣ ਲੱਗ ਗਏ, ਪੋਲੀਟੀਕਲ ਸਿਸਟਮ ਚੱਲ ਪਏ। ਇਹਦੇ ਵਿੱਚ ਹਰੇਕ ਬੰਦਾ ਆਪਦੀ ਆਪਦੀ ਮਤਲਬ ਕਿ ਮਫਾਦ ਪਿੱਛੇ, ਆਪਦੇ ਆਪਦੇ ਸਿਸਟਮ ਪਿੱਛੇ, ਕਿਸਾਨੀ ਮੁੱਦਾ ਤਾਂ ਹਲੇ ਪਿੱਛੇ ਰਹਿ ਗਿਆ। ਜਿਹੜੇ ਕਿਸਾਨ ਸਹੀ ਕਿਸਾਨ ਨੇ ਉਹ ਵੀ ਇਹ ਗੱਲਾਂ ਨਹੀਂ ਚਾਹੁੰਦੇ, ਉਹ ਵੀ ਚਾਹੁੰਦੇ ਨੇ ਵੀ ਬਹਿ ਕੇ ਕੋਈ ਗੱਲਬਾਤ ਕੀਤੀ ਜਾਵੇ। ਜਿਹੜਾ ਸਿਸਟਮ ਚੱਲ ਰਿਹਾ ਇਹ ਪੋਲੀਟੀਕਲੀ ਚੱਲ ਰਿਹਾ, ਪੰਜਾਬ ਨੂੰ ਬਰਬਾਦ ਕਰਨ ਦਾ ਚੱਲ ਰਿਹਾ। ਅਸੀਂ ਇਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ ਹੈਗੇ, ਇਹਨਾਂ ਚੀਜ਼ਾਂ ਦੇ ਅਸੀਂ ਨਾਲ ਨਹੀਂ ਹੈਗੇ। ਵਪਾਰੀਆਂ ਨੂੰ ਬੇਨਤੀ ਹੈ ਵੀ ਆਪਦਾ ਅਪੀਲ ਹੈ ਵਪਾਰੀਆਂ ਨੂੰ ਵੀ ਆਪਦਾ ਬਾਜ਼ਾਰ ਖੋਲ੍ਹਣ, ਆਪਦਾ ਕੰਮ ਕਰਨ।
ਜੇ ਵਪਾਰੀ ਬਾਜ਼ਾਰ ਖੋਲ੍ਹਦਾ ਹੈ ਜੀ, ਜੇ ਕਿਸਾਨ ਵੱਲੋਂ ਬੰਦ ਕਰਾਉਂਦੇ, ਉਸ ਪਰ ਐਕਸ਼ਨ ਕੀ ਲਿਆ ਜਾਵੇ?
ਦੇਖੋ ਜੀ, ਜੇ ਕੋਈ ਗੁੰਡਾਗਰਦੀ ਨਾਲ ਕਿਸੇ ਧੱਕੇ ਨਾਲ ਕਿਸੇ ਨੂੰ ਕੁੱਟਮਾਰ ਕਰਦਾ, ਬਾਜ਼ਾਰ ਬੰਦ ਕਰਾਉਂਦਾ, ਉਹ ਤਾਂ ਪੁਲਿਸ ਪ੍ਰਸ਼ਾਸਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਸਰਕਾਰ ਦੇਖੇ ਜਾਂ ਪੁਲਿਸ ਪ੍ਰਸ਼ਾਸਨ ਦੇਖੇ, ਇਹ ਤਾਂ ਫਿਰ ਗੁੰਡਾਗਰਦੀ ਹੈ, ਫਿਰ ਪੰਜਾਬ ਛੱਡ ਕੇ ਨਹੀਂ ਚਲੇ ਜਾਂਦੇ।
ਜੀ ਮੇਰਾ ਨਾਮ ਮਨੀਸ਼ ਕੁਮਾਰ, ਮੇਰੀ ਕੱਪੜੇ ਦੀ ਦੁਕਾਨ ਹੈ ਬਾਜ਼ਾਰ ਦੇ ਵਿੱਚ, ਮੈਂ ਵਪਾਰੀ ਹਾਂ ਇੱਕ। ਅਸੀਂ ਕਹਿਣਾ ਚਾਹੁੰਦੇ ਵੀ ਜੀ ਜਿਹੜਾ ਕੁਛ ਹੋ ਰਿਹਾ ਬਹੁਤ ਗਲਤ ਹੋ ਰਿਹਾ। ਇਹਦੇ ਲਈ ਜੇ ਇਹਨਾਂ ਨੂੰ ਵੀ ਪ੍ਰੋਬਲਮ ਹੈ, ਕਿਸਾਨ ਵੀ ਪ੍ਰੋਬਲਮ ਹੈ ਕੋਈ, ਠੀਕ ਹੈ ਨਾ ਜੀ, ਸਰਕਾਰ ਦੇ ਮੱਥਾ ਲਾਉਣ, ਸੀਐਮ ਬੈਠਾ ਹੈ, ਪ੍ਰਧਾਨ ਮੰਤਰੀ ਬੈਠਾ ਹੈ, ਜਿਹੜਾ ਮਰਜ਼ੀ ਮੱਥਾ ਬੈਠਾ ਹੋਵੇ, ਲੋਕਾਂ ਪਰੇਸ਼ਾਨ ਕਰਦੇ ਨੇ ਜੀ। ਇਹ ਇਹਨਾਂ ਨੇ ਸਾਰੇ ਹਾਈਵੇ ਜਾਮ ਕਰ ਰੱਖੇ ਨੇ, ਟੋਟਲੀ ਬੰਦਾ ਕਿਸੇ ਨੂੰ ਜਾਣ ਨਹੀਂ ਦਿੰਦੇ, ਕਿਸੇ ਨੂੰ ਆਉਣ ਨਹੀਂ ਦਿੰਦੇ, ਠੀਕ ਹੈ ਜੀ। ਲੁਧਿਆਣਾ ਸਾਰਾ ਖੁੱਲ੍ਹਾ ਹੈ, ਮੇਰੀ ਲੁਧਿਆਣੇ ਅੱਧਾ ਘੰਟਾ ਪਹਿਲਾਂ ਗੱਲ ਹੋਈ ਹੈ ਤੁਹਾਡੇ ਬਾਜ਼ਾਰ ਦੇ ਵਿੱਚ, ਅਸੀਂ ਵਪਾਰੀ ਹਾਂ, ਠੀਕ ਹੈ, ਸਾਰਾ A to Z ਚੌੜਾ ਬਾਜ਼ਾਰ ਖੁੱਲ੍ਹਾ ਜਿੱਥੇ। ਕੱਲ੍ਹ ਬਰਨਾਲੇ ਵਾਸਤੇ ਪ੍ਰਧਾਨ ਜੀ ਨੇ ਅਨਿਲ ਬਾਂਸਲ ਨਾਲਾ ਜੀ ਨੇ ਰਾਤ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹ 'ਚ ਕਾਲ ਦਿੱਤੀ ਗਈ ਸੀ ਕਿ ਭਈ ਸਾਰਾ ਸ਼ਹਿਰ ਖੋਲ੍ਹੋ, ਸਾਰਾ ਵਪਾਰ ਖੋਲ੍ਹੋ, ਪਰ ਲੋਕਾਂ 'ਚ ਡਰ ਦਾ ਮਾਹੌਲ ਇੰਨਾ ਪੈਦਾ ਹੋ ਜਾਂਦਾ, ਕੋਈ ਖੋਲ੍ਹਣ ਤਿਆਰ ਨਹੀਂ ਹੈ। ਇਹ ਮੈਨੂੰ ਕਿੱਥੋਂ ਸਮਝ ਨਹੀਂ ਆਈ, ਜੇ ਕਿਸੇ ਦਿੱਕਤ ਆਉਂਦੀ ਹੈ ਕਿਸੇ ਬੰਦੇ ਨੂੰ ਕੋਈ, ਇਹ ਕਹਿੰਦਾ ਪੰਜਾਬ ਦੀ ਕਿਉਂ ਆਉਂਦੀ ਹੈ, ਇਹ ਪੰਜਾਬ ਬੰਦੇ ਦਾ ਕੀ ਮਤਲਬ? ਇਹਨਾਂ ਨੂੰ ਪ੍ਰੋਬਲਮ ਹੈ ਜਾ ਕੇ ਤਾਂ ਸੈਂਟਰ ਘੇਰਨ, ਸਰਕਾਰ ਘੇਰਨ, ਸੀਐਮ ਦਾ ਕੋਠੀ ਘੇਰ ਲੈਣ, ਪ੍ਰਧਾਨ ਮੰਤਰੀ ਮੋਦੀ ਦੇ ਮੱਥਾ ਲਾਉਣ। ਦੁਕਾਨਦਾਰ ਦਾ ਕਸੂਰ ਆ ਇਹ, ਦੁਕਾਨਦਾਰਾਂ ਦਾ ਤੇ ਕਿਸਾਨਾਂ ਦਾ ਪੂਰਾ ਰਿਸ਼ਤਾ ਹੈ, ਠੀਕ ਹੈ ਨਾ ਜੀ। ਪਰ ਫਿਰ ਵੀ ਦੁਕਾਨਦਾਰ ਖਰਾਬ ਕਰਦੇ ਨੇ ਜੀ। ਇਹ ਜਿਹੜਾ ਸਹੀ ਕਿਸਾਨ ਹੈ ਜੀ, ਉਹ ਤਾਂ ਦੁਕਾਨਦਾਰ ਖਰਾਬ ਕਰਦੇ ਹੀ ਨਹੀਂ ਹੈ, ਉਹਦਾ ਧਰਨੇ ਬਹਿੰਦੇ ਹੀ ਨਹੀਂ ਹੈਗਾ। ਇਹ ਤਾਂ ਵੀ ਤੁਰੇ ਫਿਰਦੇ ਜਿਹੜੇ ਵਿਹਲੇ ਉੱਧਰ ਤੁਰੇ ਫਿਰਦੇ ਨੇ।
ਵਪਾਰ ਮੰਡਲ ਵੱਲੋਂ ਕਾਲ ਦਿੱਤੀ ਕਿ ਖੋਲ੍ਹਣ ਦੀ ਤੇ ਵਪਾਰ ਖੋਲ੍ਹੇ ਨੇ ਵੀ ਕਿਵੇਂ ਦੇ ਦੇ?
ਇਹ ਵੀ ਜੀ ਉਹੀ ਵਪਾਰ ਸਾਡੇ ਵਪਾਰੀਆਂ ਦੇ ਕਸੂਰ ਹੈ ਇਹ, ਜਿਹੜੇ ਅੱਜ ਇਕੱਠੇ ਨਹੀਂ ਹੁੰਦੇ। ਜਿਹੜੀ ਸਾਨੂੰ ਮਾਰ ਪੈਂਦੀ ਹੈ ਤਾਂ ਮਾਰ ਪੈਣ ਦਾ ਕਾਰਨ ਹੀ ਇੱਕੋ ਹੀ ਹੈ, ਇਕੱਲਾ ਵਪਾਰ ਮੰਡਲ ਹੀ ਕਰੂਗਾ। ਅਸੀਂ ਰਾਤ ਸਪੈਸ਼ਲ ਕਾਲ ਦਿੱਤੀ ਇਸ ਗੱਲ ਦੀ ਵੀ ਸਾਰਾ ਬਾਜ਼ਾਰ ਖੋਲ੍ਹੋ, ਵਪਾਰ ਮੰਡਲ ਤੁਹਾਡੇ ਨਾਲ ਖੜਾ, ਪਰ ਜਦੋਂ ਕੋਈ ਦੁਕਾਨ ਖੋਲ੍ਹੋ ਤਿਆਰ ਹੀ ਨਹੀਂ ਹੈਗਾ ਜੀ, ਉਹ 'ਚ ਵਪਾਰ ਮੰਡਲ ਕਰੂਗਾ। ਇਹ ਸਾਡਾ ਕਸੂਰ ਹੈ, ਸਾਡੇ ਦੁਕਾਨਦਾਰਾਂ ਦਾ ਕਸੂਰ ਹੈ ਜੋ ਇਕੱਠੇ ਨਹੀਂ ਹੁੰਦੇ ਅਸੀਂ। ਸਾਨੂੰ ਇੱਕ ਹੀ ਬਾਰ ਹੈ ਬਹੁਤ ਵੱਡੀ ਇਹ।
ਵਪਾਰ ਮੰਡਲ ਦੇ ਪ੍ਰਧਾਨ ਅਨਿਲ ਨਾਲਾ, ਜਿਨ੍ਹਾਂ ਨਾਲ ਪੂਰੀ ਗੱਲਬਾਤ ਕੀਤੀ, ਉਹਨਾਂ ਵੱਲੋਂ ਆਖਿਆ ਗਿਆ ਬਰਨਾਲਾ ਸ਼ਹਿਰ ਖੁੱਲੇਗਾ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।